ਹਾਂਜੀ, ਜੈ ਵਾਲਮੀਕੀ, ਜੈ ਭੀਮ ਜੀ ਸਾਰੇ ਸਾਥੀਆਂ ਨੂੰ। ਅੱਜ ਸਵੇਰ ਦਾ ਇੱਕ ਮੁੱਦਾ ਚੱਲਦਾ ਆ ਰਿਹਾ ਸੋਸ਼ਲ ਮੀਡੀਆ ਤੇ। ਕੋਈ ਅਖੌਤੀ ਸਰਦਾਰ ਹੈ ਬਾਣੇ ਦੇ ਵਿੱਚ, ਆਪਣੇ ਆਪ ਨੂੰ ਕਥਾਵਾਚਕ ਦੱਸਦਾ, ਉਹਦਾ ਅਕਾਊਂਟ ਵੀ ਹੈਗਾ ਆ ਇੰਸਟਾਗ੍ਰਾਮ ਤੇ, ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚੋਂ ਆ ਕੋਈ ਪਿੰਡ ਉਹਦਾ, ਨੰਬਰ ਵੀ ਚੱਲਦਾ ਉਹਦੇ, ਗੱਲ ਵੀ ਬਹੁਤ ਮੇਰੇ ਭਰਾਵਾਂ ਨੇ ਕੀਤੀ ਆ ਉਹਨਾਂ ਬੜਿਆਂ ਨੇ, ਮੈਨੂੰ ਲੱਗਦਾ ਉਹਨੂੰ ਸੌ ਕਾਲ ਕੋਈ ਗਈ ਹੋਣੀ ਅੱਜ। ਸੱਤ ਵਚਨ ਸੱਤ ਵਚਨ ਇੱਦਾਂ ਨਹੀਂ ਬੱਚਾ ਹੁਣ ਸਰਨਾ ਸੱਤ ਵਚਨ ਕਰਕੇ ਇਹਦਾ ਜਵਾਬ ਦੇਣਾ ਪੈਣਾ। ਕਿਸੇ ਮਹਾਂਪੁਰਸ਼ ਦੇ ਦੋ ਸ਼ਲੋਕ ਪੜ੍ਹ ਕੇ ਤੂੰ ਉਹਦੀ ਜ਼ਿੰਦਗੀ ਦੱਸ ਦੂੰਗਾ ਪੂਰੀ? ਇਹ ਕਿਹੜੀ ਕਿਤਾਬ 'ਚ ਲਿਖਿਆ? ਸਾਡੇ ਨਾਲ ਟੇਬਲ ਟਾਕ ਕਰ ਲਾ। ਅਗਰ ਤੂੰ ਵਾਲਮੀਕੀ ਮਹਾਰਾਜ ਨੂੰ ਚੋਰ ਡਾਕੂ ਸਾਬਤ ਕਰ ਦੇਵੇਂ, ਜਿੱਦਾਂ ਤੂੰ ਬਕਵਾਸ ਕਰਦਾ ਹੈ ਨਾ ਕੁੱਤੇ ਵਾਂਗੂ ਵੀ ਛੁਰਾ ਲੈ ਕੇ ਘੁੰਮਦਾ ਸੀ ਜੰਗਲ ਦੇ ਵਿੱਚ ਤੇ ਨਾਰਦ ਮੁਨੀ ਆ ਗਿਆ, ਤੇ ਕੁਛ ਲੋਕ ਕਹਿੰਦੇ ਆ ਵਾਲਮੀਕੀ ਮਹਾਰਾਜ ਨੂੰ ਬ੍ਰਾਹਮਣ। ਅਗਰ ਤੁਸੀਂ ਉਹਨਾਂ ਨੂੰ ਬ੍ਰਾਹਮਣ ਸਿੱਧ ਕਰ ਦੋ, ਚੋਰ ਡਾਕੂ ਸਾਬਤ ਕਰ ਦੋ, ਤਾਂ ਤੁਹਾਡੀ ਜੁੱਤੀ ਦਾ ਤੁਹਾਡਾ ਬਾਥਰੂਮ ਮੈਂ ਪੀਊਂਗਾ, ਤਾਂ ਤੁਹਾਡਾ ਗੁਲਾਮ ਬਣ ਜਾਓ। ਦਸ ਲੱਖ ਰੁਪਈਆ ਮੈਂ ਇਨਾਮ ਦਊਂਗਾ ਤੁਹਾਨੂੰ। ਮੈਂ ਫੇਰ ਰਿਪੀਟ ਲੱਗਾ ਕਰਨ, ਦਸ ਲੱਖ ਰੁਪਈਆ ਇਨਾਮ ਦੇ ਦੂੰਗਾ ਮੈਂ। ਸਾਡੇ ਨਾਲ ਟੇਬਲ ਟਾਕ ਬੈਠ ਕੇ ਕਰ ਲਾ। ਜੇ ਤੂੰ ਜਿੱਤ ਜਵੇਂ ਤਾਂ ਜਿਹੜੀ ਮੈਂ ਕੰਡੀਸ਼ਨ ਰੱਖੀ ਆ ਮੈਂ ਭਰਨ ਨੂੰ ਤਿਆਰ ਆ। ਤਾਂ ਅਗਰ ਤੂੰ ਨਹੀਂ ਜਵਾਬ ਦੇ ਸਕਿਆ ਤਾਂ ਤੇਰੇ ਦਸ ਲੱਖ ਛਿੱਤਰ ਤੇਰੇ ਸਿਰ ਦੇ ਵਿੱਚ। ਕਿੰਨੀ ਕੁ ਰਿਸਰਚ ਹੈ ਤੇਰੀ ਵਾਲਮੀਕੀ ਮਹਾਰਾਜ ਤੇ? ਉਹਨਾਂ ਦੇ ਫਾਦਰ ਸਾਹਿਬ ਦਾ ਨਾਮ ਕੀ ਆ ਪਤਾ? ਮਾਤਾ ਜੀ ਦਾ ਨਾਮ ਪਤਾ? ਦਾਦਾ ਜੀ ਦਾ ਨਾਮ ਪਤਾ? ਕੋਈ ਹੈ ਰਿਸਰਚ ਉਹਦੇ ਬਾਰੇ? ਵਾਲਮੀਕੀ ਮਹਾਰਾਜ ਬਾਰੇ ਕਦੀ ਰਿਸਰਚ ਹੈ ਕੁਛ? ਕਿੰਨੇ ਗ੍ਰੰਥ ਉਹਨਾਂ ਦੇ ਪੜ੍ਹੇ ਲਿਖੇ ਤੁਸੀਂ ਜਿਹੜੇ ਉਹਨਾਂ ਲਿਖੇ ਆ? ਕਿੰਨੇ ਕੁ ਗ੍ਰੰਥਾਂ ਦੀ ਰਿਸਰਚ ਹੈ ਤੁਹਾਡੀ ਉਹਨਾਂ ਦੀ? ਤੂੰ ਉੱਠ ਕੇ ਬਾਣਾ ਪਾ ਕੇ ਤਾਂ ਤੂੰ ਗਿਆਨੀ ਬਣ ਗਿਆ।
ਕੋਈ ਸ਼ਰਮ ਕਰ ਕੋਈ। ਜੇ ਤੇਰੀ ਰਿਸਰਚ ਹੈ ਨਾ ਵਾਲਮੀਕੀ ਮਹਾਰਾਜ ਤੇ, ਤੇ ਆ ਜਾ। ਮੈਂ ਤੈਨੂੰ ਹੁਣ ਟਾਈਮ ਬਹੁਤ ਹੋ ਗਿਆ, ਮੈਂ ਤੈਨੂੰ ਸਵੇਰ ਨੂੰ ਫੋਨ ਕਰੂੰਗਾ, ਤਾਂ ਸਾਨੂੰ ਟੇਬਲ ਟਾਕ ਰੱਖ ਲਈ, ਜਿੱਥੇ ਮਰਜ਼ੀ ਰੱਖ ਲਈ, ਚਾਹੇ ਆਪਣੇ ਥਾਂ ਤੇ ਕਿਤੇ ਰੱਖ ਲਈ, ਚਾਹੇ ਸਾਡੇ ਥਾਂ ਤੇ ਆ ਜੀ, ਪੰਜਾਬ 'ਚ ਜਿੱਥੇ ਮਰਜ਼ੀ ਟੇਬਲ ਟਾਕ ਕਰ ਲਈ ਸਾਡੇ ਨਾਲ, ਆਪਣੇ ਜਿੱਥੇ ਜਿੰਨੇ ਮਰਜ਼ੀ ਲੈ ਆਈ ਪ੍ਰੋਫੈਸਰ, ਤੇ ਸਾਡੇ ਬੰਦੇ ਚਾਰ ਹੀ ਆਉਣਗੇ, ਠੀਕ ਆ? ਤੇ ਗੱਲ ਪੱਲੇ ਬੰਨ੍ਹ ਲਾ। ਹੁਣ ਤੂੰ ਜਿਹੜਾ ਗਲਤ ਜਗ੍ਹਾ ਤੇ ਹੱਥ ਪਾ ਲਿਆ ਤੇ ਤੈਨੂੰ ਛੱਡਣਾ ਹੈ ਨਹੀਂਗਾ ਅਸੀਂ। ਬਾਕੀ ਇਹਨੇ ਵੀਰੋ ਮੇਰੇ ਆਉਣਾ ਨਹੀਂ ਹੈਗਾ, ਕਿਉਂਕਿ ਜਿਹੜੇ ਝੂਠ ਦੇ ਪੈਰ ਨਹੀਂ ਹੁੰਦੇ, ਤੇ ਕਾਨੂੰਨੀ ਕਾਰਵਾਈ ਕਰੋ। ਇਹਨੂੰ ਟਪਾਉਣੇ ਆ ਇਹਨੂੰ ਜਰਾ, ਇਹਨੂੰ ਦੱਸਦੇ ਗਿਆਨੀ ਗਿਆਨੀ ਗਿਆਨਪੁਣਾ ਕੀ ਹੁੰਦਾ ਇਹਦਾ, ਕੱਢਦੇ ਗਿਆਨੀ ਗਿਆਨਪੁਣਾ ਇਹਦਾ। ਤੇ ਬਾਕੀ ਜੈ ਵਾਲਮੀਕੀ ਸਾਰੇ ਵੀਰਾਂ ਨੂੰ, ਜੈ ਭੀਮ ਜੀ। ਇਹਦਾ ਪਿੱਛਾ ਕਰੋ ਇਹਦਾ ਜਿ- ਜਿੰਨਾ ਵੀ ਕਰ ਸਕਦੇ ਆ।